ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤੋਕੜ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ ਡਾਕਟਰ ਸਾਹਿਬ ਜੀ?
ਹੋਰ ਠੀਕ? ਹਾਂ ਵਧੀਆ ਬਾਈ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਜੋਗਾ, ਪਿੰਡ ਮੂੰ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲੇ ਪੈਂਦੀ ਹੈ ਜੀ।
ਹੂੰ, ਨੇੜੇ ਪਿੰਡ ਬਾਈ?
ਛੋਟਾ ਛੀਨੀ ਵਾਲ, ਵੱਡਾ ਛੀਨੀ ਵਾਲ ਜੀ, ਗਹਿਣਾ ਤੇ ਮਹਿਲ ਕਲਾਂ ਵੀ ਨੇੜੇ ਹੈ ਜੀ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਛੇ ਅਠਾਨਵੇਂ ਪਚਵੰਜਾ ਅੱਠ ਸੌ ਉੱਨੀ ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਆ ਡਾਕਟਰ, ਚੌਥਾ ਦਿਨ ਆ ਹਜੇ, ਖਾਲੀ ਕੀਤੀ ਨਹੀਂ ਆ, ਬੱਚਾ ਬੈਠਾ ਇਹਦਾ।
ਬੱਚਾ ਹੈਗਾ?
ਹਾਂਜੀ, ਬੱਸਾ ਹੈਗਾ ਜੀ।
ਠੀਕ ਆ ਬਾਈ। ਕਿੰਨਾ ਬੋਲਾ ਹਾਜ਼ਰ ਆ ਹੁਣ?
ਡਾਕਟਰ ਚੌਦਾਂ ਤੋਂ ਉੱਤੇ ਹੋਊਗਾ, ਪੰਦਰਾਂ ਹੋ ਤਕਰੀਬਨ ਯਾਰ।
ਠੀਕ ਆ।
ਹਾਂ, ਚੌਦਾਂ ਦਾ ਜਾਣੀ ਪੱਕਾ ਹੀ ਹੈਗਾ, ਜਾਣੀ ਆਪਣੀ ਤਾਂ ਪੰਦਰਾਂ ਹੀ ਹੋਊਗਾ।
ਹੂੰ, ਚੌਦਾਂ ਪੰਦਰਾਂ ਲੀਟਰ ਬੋਲਾ ਬਾਈ ਕਹਿੰਦਾ ਹਾਜ਼ਰ ਆ, ਖਾਲੀ ਹਜੇ ਕਰੀ ਨਹੀਂ ਹਨਾ।
ਹੂੰ ਜਾਣੀ ਹਾਂ, ਚੌਥਾ ਦਿਨ ਆ। ਨਹੀਂ, ਖਾਲੀ ਨਹੀਂ ਜੀ ਕਰੀ।
ਹੂੰ, ਕੱਲਾ ਕੱਲਾ ਥਣ ਪੂਰੀ ਵਿੱਚ ਥਣ ਖੋਲਿਓ ਬਾਈ, ਤੋੜ ਕੇ ਦਿਖਾ ਦਿਓ। ਕੱਦ ਵੱਡ ਚੰਗਾ, ਚੰਗੀ ਆ, ਰਾਜੀ ਆ, ਸਮੇਂ ਪਲੀ ਆ ਬਾਈ, ਫੇਸ ਫੂਸ ਚੰਗਾ, ਕੱਦ ਬਹੁਤ ਆ ਬਾਈ।
ਕੱਦ ਕੁੱਦ ਬਹੁਤ ਆ ਡਾਕਟਰ ਜਾਣੀ ਅਠਾਰਾਂ ਲੀਟਰ ਦਾ ਬੜੇ ਆਰਾਮ ਵਾਲੀ ਚਵਾ ਦੂ।
ਹੂੰ ਹੂੰ
ਮਾਲਕਾਂ ਨੇ ਤਾਂ ਵੀ ਕਹਿੰਦੇ ਚੱਲ ਅਠਾਰਾਂ ਦਾ ਚਵਾਊ ਚਵਾਊ।
ਠੀਕ ਆ ਬਾਈ। ਹੂੰ, ਅਠਾਰਾਂ ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆਂਗੇ। ਤੋਰਾ ਤਾਰਾ ਚੰਗਾ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਬਾਹਲੀ ਪੋਲੀ ਆ ਜੀ, ਠੰਡੀ ਸੀਲ ਵੀ ਡਾਕਟਰ ਬਹੁਤ ਅੰਤਾਂ ਦੀ ਆ।
ਇੱਕ ਨੰਬਰ। ਠੀਕ ਆ, ਠੰਡੀ ਸੀਲ ਵੀ ਬਾਈ ਕਹਿੰਦਾ ਪੂਰੀ ਆ, ਚਵਾਈ ਚੁਈ ਓਕੇ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਚੰਗਾ ਗਾ। ਕੀ ਮੁੱਲ ਆ ਬਾਈ ਇਹਦਾ?
ਡਾਕਟਰ ਛਪੰਜਾ ਹਜ਼ਾਰ ਦੀ ਦੇ ਦਾਂਗੇ, ਬਸ ਪੰਜਾਹ ਹਜ਼ਾਰ ਤੋਂ ਛੋਟ ਕਰ ਦਾਂਗੇ।
ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਛੋੜ ਛੱਪਾ ਹੋ ਜੂ। ਕੱਲਾ ਕੱਲਾ ਥਣ ਪੀੜੀ ਦੇ ਪਾਏ ਵਰਗੇ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ ਬਾਈ।
ਠੰਡੀ ਬਹੁਤ ਆ ਡਾਕਟਰ, ਜੇ ਕਹਿੰਦਾ ਧਾਰਾ ਮਾਰ ਦਿੰਦੇ ਆਪਾਂ।
ਮਾਰ ਦੇ ਬਾਈ, ਕੋਈ ਚੱਕਰ ਨਹੀਂ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਠੰਡੀ ਠੰਡੀ ਪੂਰੀ।
ਨਾ ਇਕੱਲੇ ਇਕੱਲੇ ਥਾਂ ਮਾਰ ਕੇ ਦਿਖਾ ਦੇਣਾ ਬਾਈ।
ਹੂੰ, ਚਵਾਈ ਬਹੁਤ ਚੰਗੀ ਹੈ ਨਾ।
ਡਾਕਟਰ ਬਾਹਲੀ ਬੋਲੇ ਤਾਂ
ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੋਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਕਿਆ ਬਾਤ। ਓਕੇ ਬਾਈ, ਚਵਾਈ ਵੀ ਚੰਗੀ ਆ। ਅੱਗੇ ਵੀਰੇ ਦੋ ਨੰਬਰ।
ਇਹ ਡਾਕਟਰ ਸੂਈ ਦਾ ਤਾਂ ਚੱਲ ਪਤਾ ਨਹੀਂ ਹੈਗਾ, ਜਾਨੀ ਮਾਲਕ ਤਾਂ ਉਹ ਤਿੰਨ ਕੁ ਮਹੀਨੇ ਕਹਿੰਦੇ ਸੀਗੇ, ਪਤਾ ਨਹੀਂ ਪੰਜ ਹੋ ਗਏ ਜਾਨੀ, ਆਪਾਂ ਨੂੰ ਪਤਾ ਨਹੀਂ।
ਹੂੰ,
ਜਾਨੀ ਦੁੱਧ ਦੇ ਥੱਲੇ ਦਸ ਲੀਟਰ ਹੈਗਾ, ਅਗਲਾ ਨੌ ਮੰਨ ਕੇ ਲਿਜਾ ਸਕਦਾ ਜੇ ਇਹ।
ਠੀਕ ਹੈ ਬਾਈ।
ਤੇ ਇੱਕ ਮਹੀਨਾ ਜਾਨੀ ਇਹ ਕੱਲ ਆਈ ਆ ਮੇਰੇ ਕੋਲ, ਕੱਲ ਉਹਨੇ ਇੱਕ ਮਹੀਨਾ ਅੱਠ ਦਿਨ ਕਿਹਾ ਸੀਗਾ ਠੀਕ ਆ ਭਰਾ ਇਹਨੂੰ, ਚੱਲ ਆਪਾਂ ਤਾਂ ਜਾਨੀ ਖਾਲੀ ਮੰਨ ਕੇ ਲਿਆ, ਖਾਲੀ ਮੰਨ ਕੇ ਅੱਗੇ ਪਰੇ ਦੇਣੀ।
ਹੂੰ ਹੂੰ ਠੀਕ ਆ, ਬਹੁਤ ਠੀਕ ਆ ਬਾਈ। ਆਰਡਰ ਚੰਗਾ, ਥਣ ਬਹੁਤ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚ ਵੀ ਕਿਵੇਂ ਆ ਬਾਈ?
ਬਾਹਲੇ ਹੋ ਗਿਆ ਡਾਕਟਰ, ਬਿਨਾਂ ਲੈਣ ਤੋਂ ਚਾਹੇ ਇਹ ਚਲ।
ਓਕੇ।
ਹਾਂਜੀ, ਧਾਰ ਪੋਲੀ ਵੀ ਬੇਅੰਤ ਆ, ਬਹੁਤ ਪੋਲੀ।
ਹੂੰ, ਠੀਕ ਆ। ਫੇਸ ਬੜਾ ਚੰਗਾ, ਚੰਗਾ ਬਈ, ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਕਰਦਾ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹ ਡਾਕਟਰ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ।
ਹਾਂਜੀ ਹਾਂ, ਕਰ ਦਾਂਗੇ ਡਾਕਟਰ ਵਧੀਆ।
ਮਾਨਤਾਨ ਹੋ ਜਾ। ਠੀਕ ਆ, ਬਾਈ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਚੰਗਾ, ਆਰਡਰ ਚੰਗਾ। ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।